ਬਸੰਤ ਮਹੱਲਾ ਪੰਜਵਾ। ਤਿਸ ਤੂੰ ਸੇਵ ਜਿਨ ਤੂੰ ਕੀਆ,
ਹੇ ਜੀਵ, ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ ਉਸੇ ਦਾ ਸੇਵਨ ਭਜਨ ਕਰ।
ਤਿਸ ਅਰਾਧ ਜਿਨ ਜੀਉ ਦੀਆ।
ਜਿਸ ਨੂੰ ਤੈਨੂੰ ਇਹ ਜੀਵ ਸੂਖਮ ਸਰੀਰ, ਸਥੂਲ ਸਰੀਰ ਦਿੱਤਾ ਹੈ, ਜੀਵ ਚੇਤਨ ਸੱਤਾ ਦੇਣਾ ਕੀਤੀ ਹੈ, ਉਸ ਵਾਹਿਗੁਰੂ ਨੂੰ ਅਰਾਧਨਾ ਕਰ।
ਤਿਸ ਕਾ ਚਾਕਰ ਹੋਏ ਫਿਰ ਡਾਨ ਨ ਲਾਗੈ,
ਤੂੰ ਦੁਨੀਆ ਦੀਆਂ ਖੁਸ਼ਾਮਤਾਂ, ਟੋਕਰੀਆਂ, ਨੌਕਰੀਆਂ ਕਰਦਾ ਫਿਰਦਾ ਹੈ, ਉਸ ਵਾਹਿਗੁਰੂ ਦਾ ਚਾਕਰ ਭਗਤ ਬਣ ਜਾ।
ਫਿਰ ਡਾਨ ਨ ਲਾਗੈ।
ਫਿਰ ਤੈਨੂੰ ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਕੋਈ ਨਹੀਂ ਲੱਗੇਗਾ।
ਤਿਸ ਕੀ ਕਰ ਪੋਤਦਾਰੀ ਫਿਰ ਦੂਖ ਨ ਲਾਗੈ,
ਉਸ ਵਾਹਿਗੁਰੂ ਦੇ ਪੋਤ ਖਜ਼ਾਨੇ ਦੀ ਦਾਰੀ ਖਜ਼ਾਨਚੀ ਪੁਣਾ ਕਰ। ਤੂੰ ਜੇ ਉਹ ਮਹਾਰਾਜ ਦਾ ਖਜ਼ਾਨਚੀ ਬਣ ਜਾਏਗਾ, ਫਿਰ ਤਿਸ ਕੀ ਕਰ ਪੋਤਦਾਰੀ, ਫਿਰ ਤੈਨੂੰ ਜੰਮਣ ਮਰਨ ਦਾ ਦੁੱਖ ਨਹੀਂ ਲੱਗੇਗਾ ਜੇ ਉਹਦਾ ਖਜ਼ਾਨਚੀ ਬਣ ਜਾਏਗਾ।
ਫਿਰ ਦੂਖ ਨ ਲਾਗੈ, ਫਿਰ ਦੂਖ ਨ ਲਾਗੈ।
ਭਗਤ ਭੰਡਾਰ ਗੁਰੂ ਨਾਨਕ ਕੋ ਸੌਂਪੇ, ਫਿਰ ਲੇਖਾ ਮੂਲ ਨ ਲਿਆ, ਕੁੰਜੀ ਜਿਨ ਕੋ ਸੌਂਪੀਆ ਤਿਨਾ ਮਿਲੇ ਭੰਡਾਰ। ਇਹ ਬ੍ਰਹਮ ਵਿਦਿਆ ਰੂਪੀ ਕੁੰਜੀ ਜਿਹਨੂੰ ਦਿੱਤੀ ਹੈ, ਉਹ ਪਰਮੇਸ਼ਰ ਦੇ ਖਜ਼ਾਨਚੀ ਬਣੇ ਹੋਏ ਹਨ। ਭਗਤੀ ਰੂਪ ਚਾਬੀ ਜਿਹਨਾਂ ਨੂੰ ਦਿੱਤੀ ਹੈ, ਉਹ ਪਰਮੇਸ਼ਰ ਦੀ ਭਗਤੀ ਦੇ ਖਜ਼ਾਨਚੀ ਬਣੇ ਹਨ।
ਇਹ ਬੜ ਭਾਗ ਹੋਏ ਤਿਸ ਕੀ ਕਰ ਪੋਤਦਾਰੀ
ਤਿਸ ਕੀ ਕਰ, ਉਸ ਪਰਮੇਸ਼ਰ ਦੀ ਪੋਤਦਾਰੀ, ਪੋਤ ਨਾਉ ਖਜ਼ਾਨੇ ਦਾ, ਖਜ਼ਾਨੇ ਦੀ ਸੇਵਾਦਾਰੀ ਨਾਲ ਰੱਖਣਾ ਜਿਹੜਾ ਹੈ, ਗੁਣਾਂ ਦੇ ਖਜ਼ਾਨੇ ਨੂੰ ਆਪਦੇ ਹਿਰਦੇ 'ਚ ਰੱਖ ਟਿਕਾ ਕੇ ਫਿਰ
ਫਿਰ ਦੂਖ ਨ ਲਾਗੈ।
ਤੈਨੂੰ ਦੁੱਖ ਨਹੀਂ ਕਿਸੇ ਪ੍ਰਕਾਰ ਦਾ ਜੰਮਣ ਮਰਨ ਦਾ ਲੱਗੇਗਾ। ਪੋਤ ਨਾਉ ਜਹਾਜ਼ ਦਾ ਵੀ ਹੁੰਦਾ, ਇੱਥੇ ਖਜ਼ਾਨੇ ਦਾ ਮੁੱਖ ਸਮਝਣਾ।
ਇਹ ਬੜ ਭਾਗ ਹੋਏ ਜਿਸ ਪ੍ਰਾਣੀ,
ਐਡੇ ਵੱਡੇ ਬੇਅੰਤੀ, ਵੱਡੇ ਤੋਂ ਵੱਡੇ ਜਿਸ ਪੁਰਖ ਦੇ ਐਡੇ ਬੇਅੰਤ ਵੱਡੇ ਭਾਗ ਹੋਣ,
ਸੋ ਪਾਏ ਇਹੋ ਪਦ ਨਿਰਵਾਣੀ।
ਉਹ ਭਾਈ ਬੰਧਨਾਂ ਤੋਂ ਰਹਿਤ ਕਰਨ ਵਾਲੀ ਇਹ ਪਦਵੀ ਨੂੰ ਪੁਰਸ਼ ਪਾਉਂਦੇ ਹਨ।
ਰਹਾ ਦੂਜੀ ਸੇਵਾ ਜੀਵਨ ਬਿਰਥਾ,
ਜਿਹੜਾ ਦੂਜੇ ਦੇਵੀ ਦੇਵਤਿਆਂ ਦੀ ਸੇਵਾ ਕਰਨੀ ਹੈ, ਭੈਰੋਂ ਭੂਤ ਸੀਤਲਾ ਧਾਵੇ, ਜੇ ਭੈਰੋਂ ਦੀ ਉਪਾਸਨਾ ਕਰੂ ਤੇ ਭੈਰੋਂ ਬਣ ਜੂ, ਹੱਡਾਂ ਦੀ ਮਾਲਾ ਗਲ 'ਚ ਪਾਇਆ ਕਰੂ। ਜੇ ਭੈਰੋਂ ਨਾ ਬਣਿਆ ਤਾਂ ਕਾਲਾ ਕੁੱਤਾ ਦਾ ਬਣਨ ਨੂੰ ਗਿਆ ਹੀ ਨਾ ਕਿਤੇ। ਇਹ ਤੇ ਭੂਤਾਂ ਨੂੰ ਅਰਾਧਣ ਵਾਲਾ ਬਾਬ ਬਰੋਲਾ ਬਣ ਜੂ, ਨਹੀਂ ਭੂਤ ਬਣ ਕੇ ਹਵਾ ਉਡਾਉਂਦਾ ਰਿਹਾ ਕਰੂ, ਧੂੜ ਉਡਾਉਂਦਾ ਰਿਹਾ ਕਰੂ। ਇਸ ਪ੍ਰਕਾਰ
ਦੂਜੀ ਸੇਵਾ ਜੀਵਨ ਬਿਰਥਾ,
ਸਿਵੇ ਜਗਾਉਣ ਵਾਲਿਆਂ ਨੂੰ ਭੂਤ ਹੀ ਬਣਨਾ ਪੈਂਦਾ ਫੇਰ। ਹਾਂਜੀ,
ਦੂਜੀ ਸੇਵਾ ਜੀਵਨ ਬਿਰਥਾ।
ਜਿਹੜਾ ਦੂਜੀ ਦ્વੈਤ ਦੀ ਸੇਵਾ, ਹੋਰਨਾਂ ਦੀ ਸੇਵਾ ਦੇਵਤਿਆਂ ਦੀ ਕਰਦਾ ਹੈ, ਉਹਨੂੰ ਮਨੁੱਖਾ ਜਨਮ ਪਾਇਆ ਹੋਇਆ ਸਫਲਾ ਨਹੀਂ ਹੁੰਦਾ, ਸਾਰਾ ਜੀਵਨ ਵਿਅਰਥ ਹੀ ਜਾਂਦਾ ਹੈ।
ਕਛੂ ਨਾ ਹੋਈ ਹੈ ਪੂਰਨ ਅਰਥਾ।
ਉਹਨਾਂ ਦੇ ਪਾਸੋਂ ਅਰਥ ਵੀ ਪੂਰਾ ਨਹੀਂ, ਕੋਈ ਪਦਾਰਥ ਵੀ ਨਹੀਂ ਮਿਲ ਸਕਦਾ। ਜਿਵੇਂ ਇੱਕ ਵਾਰੀ ਸ਼ਿਵ ਜੀ ਵਣ ਵਿੱਚ ਗਏ ਤੇ ਉੱਥੇ ਗਰੀਬ ਆਦਮੀ ਤਿੰਨ ਤਪੱਸਿਆ ਕਰ ਰਹੇ ਸਨ। ਪਾਰਵਤੀ ਖੁਸ਼ ਹੋ ਕੇ ਕਹਿਣ ਲੱਗੀ ਕਿ ਮਹਾਰਾਜ ਇਹਨਾਂ ਨੂੰ ਕੁਛ ਵਰ ਦਿਓ। ਕਹਿਣ ਲੱਗਾ ਪਾਰਵਤੀ ਇਹਨਾਂ ਦੇ ਭਾਗਾਂ 'ਚ ਇਹਨਾਂ ਲੈਣਾ ਨਹੀਂ ਕੁਝ। ਕਹਿਣ ਲੱਗੀ ਤੁਸੀਂ ਤਾਂ ਦਿਓ ਤਾਂ ਪ੍ਰਸੰਨ ਤਾਂ ਹੋਏ ਹੋ। ਕਹਿਣ ਲੱਗਾ ਚੰਗਾ ਸ਼ਿਵ ਜੀ ਕਹਿੰਦਾ ਮੈਂ ਦੇ ਦਿੰਦਾ ਵਰ। ਉਸ ਵੇਲੇ ਪਹਿਲਾਂ ਸਾਧ ਸੰਗਤ ਜੀ ਜਿੱਥੇ ਉਹ ਮਾਈ ਤਪ ਕਰਦੀ ਸੀ ਤਪੀ ਦੇ ਘਰ ਵਾਲੀ, ਉਹਨੂੰ ਕਿਹਾ ਵਰ ਮੰਗ। ਕਹਿਣ ਲੱਗੀ ਜੀ ਮੈਂ ਬਾਹਲੀ ਬਿਰਧ ਹੋ ਗਈ ਹਾਂ, ਮੇਰਾ ਸੁੰਦਰ ਸਰੂਪ ਹੋ ਜਾਵੇ ਤੇ ਨੌਜਵਾਨ ਹੋ ਜਾਵਾਂ। ਸ਼ਿਵ ਜੀ ਕਹਿੰਦਾ ਤਥਾਸਤੂ, ਐਵੇਂ ਹੋਵੇਗਾ। ਉਹ ਉਦੋਂ ਹੀ ਉਹ ਨੌਜਵਾਨ ਹੋ ਗਈ। ਇੱਕ ਰਾਜਾ ਸ਼ਿਕਾਰ ਖੇਲਣ ਗਿਆ, ਕਹਿੰਦਾ ਤਾਂ ਇਹਨਾਂ ਕੰਗਾਲਾਂ ਤਪੀਆਂ ਤੋਂ ਕੀ ਲੈਣਾ, ਚੱਲ ਤੈਨੂੰ ਪਟਰਾਣੀ ਬਣਾਵਾਂ। ਘੋੜੇ 'ਤੇ ਚੜ੍ਹ ਗਈ। ਜਦੋਂ ਦੇਖੀ ਤਪੱਸੀ ਨੂੰ ਵੀ ਸ਼ਿਵ ਜੀ ਨੇ ਤਾਂ ਉਹ ਮੇਰੀ ਇਸਤਰੀ ਗੁਆਤੀ, ਉਹਦਾ ਰਾਜੇ ਦੇ ਨਾਲ ਘੋੜੇ 'ਤੇ ਚੜ੍ਹ ਗਈ। ਉਸੇ ਵੇਲੇ ਤਪੱਸੀ ਕੋਲੇ ਆਇਆ ਸ਼ਿਵ ਜੀ ਕਹਿੰਦਾ ਵਰ ਮੰਗ। ਕਹਿੰਦਾ ਕੀ ਵਰ ਮੰਗਣਾ, ਮੇਰੀ ਇਸਤਰੀ ਤੈਂ ਗੁਆਤੀ। ਅੱਛਾ ਕਹਿੰਦਾ ਜੇ ਵਰ ਦੇਣਾ ਸੂਰੀ ਬਣ ਜੇ ਤਾਂ ਇਹ ਵਰ ਦੇ। ਕਹਿੰਦਾ ਤਥਾਸਤੂ ਇਹ ਸਹੀ ਹੋਵੇਗਾ। ਉਹ ਸੂਰੀ ਬਣ ਗਈ। ਜਦੋਂ ਬਲਾ ਵੇਖੀ ਰਾਜੇ ਨੇ, ਇਹ ਤਾਂ ਸੂਰੀ ਹੈ, ਪਿੱਛੇ ਘੋੜੇ 'ਤੇ ਬੈਠੀ, ਉਸ ਵੇਲੇ ਥੱਲੇ ਮਾਰੀ। ਉਹ ਫਿਰ ਪੁੱਤ ਵੱਲ ਨੂੰ ਆਈ ਮੋਹ ਕਰਕੇ। ਇਧਰ ਪੁੱਤ ਦੇ ਕੋਲੇ ਸ਼ਿਵ ਜੀ ਆ ਕਹਿੰਦਾ ਵਰ ਮੰਗ। ਕਹਿੰਦਾ ਜੀ ਮੇਰੀ ਜਿਹੀ ਜੀ ਮਾਂ ਸੀ ਉਹੀ ਜੀ ਬਣ ਗਈ। ਇਉਂ ਸ਼ਿਵ ਜੀ ਤੋਂ ਵਰ ਵੀ ਲਿਆ। ਸੰਪੇ ਕੋ ਈਸ਼ਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਐ, ਫਿਰ ਵੀ ਖਾਲੀ ਰਹਿ ਗਏ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ
ਕਛੂ ਨਾ ਹੋਈ ਹੈ
ਪੂਰਨ ਠੀਕ ਹੈ
ਹੋਈ ਹੈ ਪੂਰਨ ਅਰਥਾ। ਮਾਂ ਸੇਵਾ ਕਰੀ ਸੇਵਾ ਜੀਵਨ ਬਿਰਥਾ।
ਦੂਸਰਿਆਂ ਦੀ ਸੇਵਾ ਕਰਨੇ ਕਰਕੇ ਜੀਵਨ ਵਿਅਰਥ ਨਾ। ਮਹਾਂਦੇਵ ਬਾਹਲਾ ਵਰਾਂ ਦਾਤਾ ਕਹਿੰਦੇ ਨਾ ਭੋਲਾ ਛੇਤੀ ਖੁਸ਼ ਹੋ ਜਾਂਦਾ, ਉਹਦੀ ਸੇਵਾ ਕਰਕੇ ਵੀ ਇਹੀ ਜਿਹੀ ਹਾਲਤ ਹੈ। ਕਛੂ ਨਾ ਹੋਈ ਹੈ।
ਕਛੂ ਨਾ ਹੋਈ ਹੈ ਪੂਰਨ ਅਰਥਾ।
ਕੀ ਗੱਲ ਰੁਕਦਾ, ਸੁਤੇ ਰੁਕਦਾ, ਚੰਗਾ ਸੁਤਾ ਵੀ ਰਹਿ ਹਾਂਜੀ।
ਹੋਈ ਹੈ ਪੂਰਨ ਅਰਥਾ। ਕਛੂ ਨਾ ਹੋਈ ਹੈ ਪੂਰਨ ਅਰਥਾ।
ਉਹਦੇ ਅਰਥ ਮਤਲਬ ਕੋਈ ਨਹੀਂ ਪੂਰਾ ਹੁੰਦਾ, ਖਾਲੀ ਰਹਿ ਜਾਂਦੇ, ਜਿਵੇਂ ਉਹ ਰਹਿ ਗਏ ਤਪੱਸੀ ਤਿੰਨੇ ਹੀ ਖਾਲੀ।
ਮਾਨਸ ਸੇਵਾ ਖਰੀ ਦੁਹੇਲੀ।
ਜਿਹੜੀ ਕਿਸੇ ਮਨੁੱਖ ਦੀ ਸੇਵਾ ਕਰਨੀ ਹੈ ਮਹਾਰਾਜ ਨੂੰ ਛੱਡ ਕੇ, ਇਹ ਵੀ ਦੁੱਖਦਾਇਕ ਹੀ ਹੈ। ਮਹਾਰਾਜ ਭਾਈ ਗੁਰਦਾਸ ਜੀ ਨੇ ਲਿਖਿਆ, ਸਤਿਗੁਰ ਸੱਚਾ ਛੱਡ ਕੇ ਮਨੁੱਖ ਹੋਏ ਬੰਦੇ ਦਾ ਬੰਦਾ। ਐਵੇਂ ਬੰਦਿਆਂ ਦੇ ਗੁਲਾਮ ਹੋ ਕੇ ਉਹਨਾਂ ਦੇ ਹਰ ਵਕਤ ਖੁਸ਼ਾਮਦ ਕਰਦੇ ਰਹਿੰਦੇ ਹਨ।
ਮਾਨਸ ਸੇਵਾ ਖਰੀ ਦੁਹੇਲੀ।
ਮਾਣ ਦੇ ਸਹਿਤ ਜਿਹੜੇ ਮਨੁੱਖ ਹੈ ਉਹਨਾਂ ਦੀ ਉਹ ਵੱਡੇ ਗੁਰੂ ਬਣ ਕੇ ਸੰਟੋਪੀ ਸੜਕ ਆਪਣੀ ਜੁੱਤੇ ਸਣੇ ਖੁਦਾ ਬਣੇ ਰਹਿੰਦੇ ਹੈ। ਉਹਦੀ ਬੜੀ ਦੁੱਖਦਾਇਕ ਸੇਵਾ ਹੈ, ਜੰਮਣ ਮਰਨ ਦਾ ਦੁੱਖ ਹੀ ਦੇਣ ਵਾਲੀ ਹੈ। ਜੇ ਉਹਦੇ ਸਰੀਰ ਦਾ ਧਿਆਨ ਵਸਾ ਲਿਆ ਤੇ ਉਹ ਸਾਧ ਸੰਗਤ ਜੀ ਜਿੱਥੇ ਉਹ ਦੇਹ ਦੇ ਆਪਦੇ ਸੰਕਲਪ ਨਾਲ ਗਿਆ ਹੋਊ, ਉੱਥੇ ਉਹਦਾ ਉਪਾਸ਼ਕ ਪਹੁੰਚ ਜਾਊ, ਤੇ ਜੇ ਉਹ ਜੂਨਾਂ 'ਚ ਭਰਮਦਾ ਹੋਵੇ ਤਾਂ ਜੂਨਾਂ 'ਚ ਭਰਮਦਾ ਫਿਰੂਗਾ। ਇਉਂ ਦੂਸਰੀ ਸੇਵਾ ਕਰਕੇ ਵਿਅਰਥ ਹੀ ਜਨਮ ਜਾਂਦਾ ਹੈ।
ਸਾਧ ਕੀ ਸੇਵਾ ਸਦਾ ਸੁਹੇਲੀ,
ਸਾਧ ਸੰਗਤ ਦੀ ਜਿਹੜੀ ਸੇਵਾ ਕਰਨੀ ਹੈ, ਸਾਧ ਜਿਹੜੇ ਆਪ ਹੰਕਾਰ ਨਹੀਂ ਕਰਦੇ, ਆਪਦੀ ਮੂਰਤ ਦਾ ਧਿਆਨ ਨਹੀਂ ਦਿੰਦੇ, ਸਭ ਕੁਝ ਵਾਹਿਗੁਰੂ ਨੂੰ ਹੀ ਜਾਣਦੇ ਹੈ। ਐਸੇ ਗੁਰਮੁਖਾਂ ਦੀ ਸਾਧ ਸੰਗਤ ਦੀ ਜਿਹੜੀ ਸੇਵਾ ਹੈ, ਇਹ ਸਦਾ ਸੁੱਖ ਦੇ ਦੇਣ ਵਾਲੀ, ਵਾਹਿਗੁਰੂ ਦੀ ਭਗਤੀ ਦੇਣ ਵਾਲੀ ਹੈ।
ਸਦਾ ਸੁਹੇਲੀ। ਜੇ ਲੋੜੈ ਸਦਾ ਸੁਖ ਪਾਈ,
ਹੇ ਭਾਈ, ਸਦਾ ਰਹਿਣ ਵਾਲਾ ਸੁਖ ਆਨੰਦ ਜੇ ਤੂੰ ਲੋੜਦਾ ਚਾਹੁੰਦਾ ਹੈ,
ਸਾਧੂ ਸੰਗਤ ਗੁਰਹਿ ਬਤਾਈ।
ਇਹ ਗੁਰੂ ਸਾਹਿਬ ਨੇ ਦੱਸਿਆ ਕਿ ਸਾਧ ਸੰਗਤ ਕਰਿਆ ਕਰੋ। ਇਹ ਜਿਹੇ ਸਾਧ ਨਹੀਂ ਸਮਝਣੇ ਚਾਹੀਦੇ ਜਿਨ੍ਹਾਂ ਬਾਬਤ ਮਹਾਰਾਜ ਨੇ ਕਿਹਾ, ਜੋ ਕਰ ਸੇ ਮਸੰਦਨ ਕੀ ਕਹੈ, ਆਨ ਪ੍ਰਸਾਦ ਸਭੇ ਮੋਹ ਦੀਜੈ। ਜੇ ਸੇਵਾ ਕਰੀਏ ਗੱਦੀਆਂ ਵਾਲਿਆਂ ਦੀ, ਉਹ ਕਹਿੰਦੇ ਸਾਡੇ ਅੱਗੇ ਹੀ ਜੋ ਕੋ ਤੇਰੇ ਘਰ ਬਾਰ ਚ ਪ੍ਰਸਾਦ ਦੇ ਥਾਂ ਹੀ ਦੇ ਦੇ। ਆਨ ਪ੍ਰਸਾਦ ਜੋ ਕੁਛ ਮਾਲ ਤਵਾਲਾ ਹੋ ਸੋ, ਜੋ ਤੇਰੇ ਘਰ 'ਚ ਮਾਲ ਹੈ, ਹਾਥੀ ਘੋੜੇ ਤਾਂ ਤੇਰੇ ਆਲੇ ਘਰ 'ਚ ਅਭੀ ਉੱਠ ਭੇਟ ਹਮਾਰੀ ਕੀਜੈ, ਉਹ ਸਾਰੀ ਸਾਨੂੰ ਹੀ ਭੇਟਾ ਕਰਦੇ। ਤੇ ਫਿਰ ਮਹਾਰਾਜ ਕੋਈ ਨਾਮ ਧਿਆਨ, ਕਹਿੰਦੇ ਮੇਰੋ ਹੀ ਧਿਆਨ ਤਦੋ ਨਹੀਂ ਸਰ, ਮੈਂ ਤੇ ਸੰਤ ਟੋਪੀ ਸੰਤ ਕੱਪੜੇ ਰੱਬ ਕਿ ਨਹੀਂ ਬਣਿਆ ਬਣਾਇਆ ਜਿਉਂ ਕਾ ਤਿਉਂ, ਮੇਰਾ ਹੀ ਧਿਆਨ ਕਰਿਆ ਕਰ, ਮੇਰੀ ਮੂਰਤ ਬਣਾ ਲਾ, ਮੈਂ ਹੀ ਰੱਬ ਹੈ। ਤੇ ਭੂਲ ਕੇ ਕਿ ਰੱਬ ਨਾ ਕਿ ਨਾ ਮੈਂ ਹੀ ਸੋ ਹੂੰ, ਮੈਂ ਹੀ ਉਹ ਹੂੰ, ਭੂਲ ਕੇ ਔਰ ਕੋ ਨਾਮ ਨਾ ਲੀਜੇ, ਭੁੱਲ ਕੇ ਕਿਸੇ ਦਾ ਨਾਮ ਨਾ ਲਈ, ਤੈਨੂੰ ਕਿਤੇ ਭੁਲਾ ਨਾ ਦੇਣ, ਮੈਂ ਹੀ ਬ੍ਰਹਮ ਹੈ। ਇਹੀ ਜਿਹੀ ਹਾਲਤ ਹੈ, ਲੂਟਤ ਹੈ ਪਸ ਲੋਗਨ ਕੋ, ਪਸ਼ੂਆਂ ਲੋਕਾਂ ਨੂੰ ਲੁੱਟ ਰਹੇ ਆ ਲੋਕ ਜਿਹੜੇ ਹਨ। ਦੀਨੇ ਕੋ ਨਾਮ ਸੁਨੇ ਭਜ ਰਾਤਾ, ਦੇਣਾ ਪੈ ਜੇ ਤਾਂ ਰਾਤ ਨੂੰ ਭੱਜ ਜਾਂਦੇ ਬੋਰੀਆ ਬਿਸਤਰਾ ਬੰਨ੍ਹ ਕੇ। ਲੀਨੇ ਬਿਨਾਂ ਨਾ ਨਾਇਕ ਪ੍ਰਸੀਜੈ, ਜੇ ਲਏ ਤੋਂ ਬਿਨਾਂ ਖੁਸ਼ ਨਹੀਂ ਹੁੰਦੇ। ਜਿੰਨਾ ਚਿਰ ਕੋਈ ਮੱਥਾ ਨਾ ਟੇਕੀਏ ਓਨਾ ਚਿਰ ਬਾਬਾ ਜੀ ਬੋਲਦੇ ਹੀ ਨਹੀਂ ਹਨ।
ਸਾਧੂ ਸੰਗਤ ਗੁਰਹਿ ਬਤਾਈ,
ਇਹ ਜਿਹੇ ਸਾਧ ਨਹੀਂ ਸਮਝਣੇ ਚਾਹੀਦੇ। ਜੇ ਸ੍ਰੇਸ਼ਟ ਗੁਰਮੁਖ ਅੰਮ੍ਰਿਤ ਨਾਮ 'ਚ ਭਿੱਜੇ ਹੋਏ ਜਿਨ੍ਹਾਂ ਦੇ ਜੀਵਨ ਹੈ, ਇਹ ਸੰਗਤ ਕਰਨੀ ਗੁਰੂ ਸਾਹਿਬ ਨੇ ਦੱਸੀ ਹੈ, ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ।
ਊਹਾ ਜਪੀਐ ਕੇਵਲ ਨਾਮ।
ਉੱਥੇ ਸੰਗਤ 'ਚ ਮਿਲ ਕਰਕੇ ਕੇਵਲ ਮੁਕਤੀ ਦੇ ਦੇਣ ਵਾਲਾ ਕੇਵਲ ਇੱਕੋ ਇੱਕ ਮਹਾਰਾਜ ਦਾ ਨਾਮ ਹੀ ਜਪੀਏ।
ਸਾਧੂ ਸੰਗਤ ਪਾਰ ਗ੍ਰਾਮ,
ਸਾਧ ਸੰਗਤ ਦੇ ਕਰਨੇ ਕਰਕੇ ਪਾਰ ਗ੍ਰਾਮ ਨਾ ਸਮੂਹ ਸੰਸਾਰ ਤੋਂ ਇਸ ਤੋਂ ਪਾਰ ਹੋ ਜਾਈਦਾ, ਮੁਕਤ ਹੋ ਜਾਈਦਾ।
ਸਗਲ ਤਤ ਮੈਂ ਤਤ ਗਿਆਨ।
ਸਾਰਿਆਂ ਤੱਤ ਸਿਧਾਂਤਾਂ ਦੇ ਵਿੱਚੋਂ ਗਿਆਨ ਦਾ ਤੱਤ ਸਿਧਾਂਤ ਇਹ ਹੈ।
ਸਰਬ ਧਿਆਨ ਮੈਂ ਏਕ ਧਿਆਨ,
ਸਾਰਿਆਂ ਧਿਆਨ ਫੇਰ ਪੜੋ ਸਰ ਪਿਛਲਾ।
ਸਗਲ ਤਤ ਮੈਂ ਤਤ ਗਿਆਨ।
ਸਾਰੇ ਤੱਤ ਸਿਧਾਂਤ ਕਈ 25 ਪ੍ਰਕਿਰਤੀਆਂ ਦੇ ਸਾਧ ਸੰਗਤ ਜੀ ਜਿਹੜੇ ਸਾਂਖੀ ਹੈ, ਇਹ ਪ੍ਰਕਿਰਤੀਆਂ ਦੇ ਗਿਆਨ ਨੂੰ ਗਿਆਨ ਸਮਝੀ ਬੈਠੇ। ਇਸ ਪ੍ਰਕਾਰ ਸਾਰੇ ਪ੍ਰਕਿਰਤੀ ਇਹ ਜਿਹੜੇ 25 ਪ੍ਰਕਿਰਤੀਆਂ ਦੇਹ ਦੀਆਂ, ਇਹ ਤੱਤਾਂ ਦੇ ਗਿਆਨ ਨੂੰ ਗਿਆਨ ਮੰਨੀ ਬੈਠੇ ਹੈ। ਮਹਾਰਾਜ ਸਾਹਿਬ ਕਹਿੰਦੇ ਹਨ,
ਸਗਲ ਤਤ ਮਹਿ ਤਤ ਗਿਆਨ।
ਇਹ ਭਾਈ ਤੱਤਾਂ ਦੇ ਗਿਆਨਾਂ ਨਾਲੋਂ ਤੱਤ ਸਰੂਪ ਦਾ ਜਿਹੜਾ ਗਿਆਨ ਹੈ, ਇਹੋ ਹੀ ਅਪਰੋਖ ਗਿਆਨ ਸਿਰੋਮਣੀ ਹੈ।
ਸਰਬ ਧਿਆਨ ਮਹਿ ਏਕ ਧਿਆਨ।
ਸਾਰੇ ਜਿਹੜੇ ਧਿਆਨ ਕੇ ਦੀ ਮੂਰਤੀ ਦਾ ਧਿਆਨ ਕਰਨਾ, ਬੁੱਤ ਬਣਾ ਕੇ ਧਿਆਨ ਕਰਨਾ, ਇੱਕ ਵਾਹਿਗੁਰੂ ਨੂੰ ਧਿਆਉਣਾ ਕਰੋ ਹਰ ਵਕਤ, ਇਹੋ ਹੀ ਧਿਆਨ ਆ ਸਾਰਿਆਂ 'ਚ, ਉਸੇ ਦੀ ਜੋਤ ਜਾਣ ਕੇ ਉਸੇ 'ਚ ਲੀਨ ਹੋਵੋ।
ਹਰ Kirtan ਮਹਿ ਊਤਮ ਧੁਨਾ।
ਤੇ ਉੱਤਮ ਧੁਨੀ ਜਦੋਂ ਹੁੰਦੀ ਹੈ ਹਰੀ ਦੇ Kirtan 'ਚ ਬੜੀ ਸੁੰਦਰ ਝਣਕਾਰ ਹੁੰਦੀ ਹੈ, ਉਚਾਰਨ ਹੁੰਦਾ ਹੈ।
ਨਾਨਕ ਗੁਰ ਮਿਲ ਗਾਏ ਗੁਣਾ।
ਸਤਿਗੁਰੂ ਜੀ ਕਹਿੰਦੇ ਹੋ ਗੁਰੂ ਸਾਹਿਬ ਦੀ ਸੰਗਤ ਨਾਲ ਮਿਲ ਕੇ, ਗੁਰੂ ਸਾਹਿਬ ਨਾਲ ਮਿਲ ਕੇ ਗੁਣਾਂ ਨੂੰ ਗਾਇਆ ਕਰ। ਹਰੀ ਦੀ Kirtan ਜਿਹੜੀ ਉੱਤਮ ਧਨ ਹੈ ਉਹਦੇ 'ਚ ਧਿਆਨ ਲਾਇਆ ਕਰ, ਚਿੱਤ ਇਕਾਗਰ ਕਰਕੇ ਤੈਨੂੰ ਲਾਭ ਪ੍ਰਾਪਤ ਹੋਵੇ।
ਬਸੰਤ
ਇਹੋ ਹੀ ਸਾਰਿਆਂ ਗਿਆਨਾਂ ਦੇ ਤੱਤ ਵਿੱਚੋਂ ਤੱਤ ਗਿਆਨ ਹੈ, ਇਹੋ ਧਿਆਨਾਂ ਚੋਂ ਸ੍ਰੇਸ਼ਟ ਧਿਆਨ ਹੈ, ਇਹੋ ਹੀ ਇੱਕ ਧਿਆਨ ਹੈ ਜੋ ਮਹਾਰਾਜ ਦੇ Kirtan ਦੀ ਉਜਲ ਧੁਨੀ ਹੈ। ਸਤਿਗੁਰਾਂ ਦੇ ਨਾਲ ਮਿਲ ਕੇ ਗੁਣਾਂ ਨੂੰ ਗਾਇਆ ਕਰ।
ਬਸੰਤ ਮਹੱਲਾ ਪੰਜਵਾ। ਜਿਸ ਬੋਲਤ ਮੁਖ ਪਵਿੱਤ ਹੋਏ।
ਹੇ ਪਿਆਰਿਆ, ਮਹਾਰਾਜ ਦੇ ਨਾਮ ਨੂੰ ਬੋਲਿਆ ਕਰ, ਜਿਸ ਮਹਾਰਾਜ ਦੇ ਨਾਮ ਦੇ ਬੋਲਣੇ ਕਰਕੇ ਤੇਰਾ ਮੂੰਹ ਪਵਿੱਤਰ ਹੋ ਜਾਵੇ। ਸਤਿਗੁਰਾਂ ਨੇ ਕਿਹਾ ਰਾਮ ਗੋਬਿੰਦ ਜਪੇਂਦਿਆਂ ਹੋਆ ਮੁਖ ਪਵਿੱਤਰ, ਹਰ ਜੈ ਸੁਣੀਏ ਜਿਸ ਤੇ ਸੋਈ ਭਾਈ ਮਿੱਤਰ।
ਜਿਸ ਬੋਲਤ ਮੁਖ ਪਵਿੱਤ ਹੋਏ।
ਜਿਸ ਮਹਾਰਾਜ ਦਾ ਨਾਮ ਬੋਲਣ ਨਾਲ ਮੂੰਹ ਪਵਿੱਤਰ ਹੋ ਜਾਂਦਾ ਹੈ।
ਜਿਸ ਸਿਮਰਤ ਨਿਰਮਲ ਹੈ ਸੋਏ।
ਜਿਸ ਵਾਹਿਗੁਰੂ ਦਾ Simran ਹਿਰਦੇ ਨਾਲ ਕਰਨੇ ਕਰਕੇ ਸੋਭਾ ਨਿਰਮਲ ਹੋ ਜਾਂਦੀ ਹੈ, ਉਜਲ ਸੋਭਾ ਹੋ ਜਾਂਦੀ ਹੈ, ਮੈਲ ਵਾਲੀ ਸੋਭਾ ਨਹੀਂ ਹੁੰਦੀ।
ਜਿਸ ਅਰਾਧੇ ਜਮ ਕਿਛ ਨਾ ਕਹੈ।
ਜਿਸ ਵਾਹਿਗੁਰੂ ਨੂੰ ਦਿਲ ਦੀ ਭਾਵਨਾ ਨਾਲ ਚੇਤੇ ਕਰਿਆ, ਜਮ ਵੀ ਕੁਛ ਨਹੀਂ ਕਹਿ ਸਕਦਾ, ਡਰਦਾ ਹੈ।
ਜਿਸ ਕੀ ਸੇਵਾ ਸਭ ਕਿਛ ਲਹੈ।
ਜਿਸ ਮਹਾਰਾਜ ਦੀ ਸੇਵਾ ਭਗਤੀ ਕਰਕੇ ਸਭ ਕੁਝ ਧਰਮ ਅਰਥ ਕਾਮ ਮੋਖ ਪਦਾਰਥ ਲੈ ਲਈਦੇ ਆ।
ਰਾਮ ਰਾਮ ਬੋਲ ਰਾਮ ਰਾਮ।
ਹੇ ਭਾਈ, ਰਾਮ ਜੋ ਸਤਯੁਗ ਦੇ ਵਿੱਚ ਵੀ ਸੀ, ਰਾਮ ਜੋ ਤ੍ਰੇਤੇ ਵਿੱਚ ਵੀ ਸੀ, ਜੋ ਰਾਮ ਦੁਆਪਰ ਵਿੱਚ ਸੀ, ਜੋ ਕਲਯੁਗ 'ਚ ਵੀ ਰਾਮ ਹੈ, ਉਹ ਰਮਿਆ ਹੋਏ ਰਾਮ ਦੇ ਨਾਮ ਨੂੰ ਰਾਮ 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 ਬੋਲ ਰਾਮ ਰਾਮ। ਰਾਮ ਜੋ ਰਮਿਆ ਹੋਇਆ ਰਾਮ ਹੈ, ਉਹ ਉਸ ਨੂੰ ਬੋਲ। ਉਹ ਕੈਸਾ ਰਾਮ? ਬਾਗ ਦੀ ਨਿਆਈ ਰਾਮ ਆਨੰਦ ਦੇਣ ਵਾਲਾ ਹੈ, ਉਸ ਨੂੰ ਬੋਲਿਆ ਕਰ। ਚਾਰ ਵਾਰੀ ਚੌਹਾਂ ਯੁੱਗਾਂ ਦਾ ਜਾਪ ਹੈ ਸਾਧ ਸੰਗਤ ਜੀ, ਵਾਸੁਦੇਵ ਜਪੀਏ ਜੇ, ਤੇ ਫਿਰ ਹਰ ਕਹੀਏ, ਤੇ ਫਿਰ ਗੋਬਿੰਦ ਕਹੀਏ, ਫਿਰ ਰਾਮ ਕਹੀਏ। ਇਹ ਚਾਰ ਜਾਪ ਜੇ ਜਪੀਏ, ਚੌਹਾਂ ਯੁੱਗਾਂ ਦਾ ਜਾਪ ਹੈ। ਇਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਗੁਰਮੰਤਰ ਹੈ, ਵਾਹਿਗੁਰੂ ਮੰਤਰ ਦਿੱਤਾ ਹੋਇਆ, ਇਹ ਚਾਰੇ ਨਾਮ ਵਿੱਚੇ ਆ ਜਾਂਦੇ ਵਾਹਿਗੁਰੂ ਕਹਿਣ ਨਾਲ। ਸੋ ਇਸੇ ਪ੍ਰਕਾਰ ਚਾਰ ਵਾਰੀ ਰਾਮ ਉਚਾਰਨ ਨਾਲ ਵਾਹਿਗੁਰੂ ਮੰਤਰ ਬਣ ਗਿਆ। ਉਚਾਰਨ ਕਰ ਮਨ ਬਾਣੀ ਸਰੀਰ ਕਰਕੇ, ਜੋ ਮਨ ਕਰਕੇ ਵੀ ਰਾਮ ਉਚਾਰ, ਬਾਣੀ ਕਰਕੇ ਵੀ ਰਾਮ ਨੂੰ ਉਚਾਰ, ਪ੍ਰਾਣਾਂ 'ਚ ਵੀ ਰਾਮ ਨੂੰ ਵਸਾ, ਤੇ ਅਜਪਾ ਜਾਪ ਵੀ ਉਸੇ ਦਾ, ਸਾਰਿਆਂ ਫੁੰਨਾਂ ਤੋਂ ਰਹਿਤ ਹੋ ਕੇ ਰਾਮ ਤੇ ਰੱਜ ਜਾ।
ਤਿਆਗੋ ਮਨ ਕੇ ਸਗਲ ਕਾਮ।
ਜਿਹੜੇ ਤੇਰੇ ਮਨ ਦੇ ਅੰਦਰ ਕਾਮਨਾ ਹੈ ਨਾ ਸਾਰੀਆਂ ਤੇ ਕੰਮ ਆਦਿਕ ਹੈ, ਜਿਨ੍ਹਾਂ ਕੰਮਾਂ 'ਚ ਤੂੰ ਐਵੇਂ ਅਧੀਨ ਹੋਇਆ ਫਿਰਦਾ, ਸਭ ਛੱਡ ਦੇ।
ਰਹਾਉ। ਜਿਸ ਕੇ ਧਾਰੇ ਧਰਨ ਆਕਾਸ।
ਜਿਸ ਵਾਹਿਗੁਰੂ ਨੇ ਧਰਤੀ ਆਪਦੇ ਆਸਰੇ ਰੱਖੀ ਹੈ, ਸਾਰੇ ਜੀ ਜੰਤ ਅਣਗਿਣਤ ਰੱਖੇ ਹੈ ਤੇ ਆਕਾਸ਼ ਆਦਿਕ ਧਾਰਨ ਕੀਤੇ ਆਪਦੇ ਆਸਰੇ, ਉਤਲੇ ਆਕਾਸ਼ੀ ਭੂਰ ਮਹਿਰ ਆਦਿਕ ਲੋਕ ਰੱਖੇ ਹੈ, ਚੰਦਰਮਾ ਤਾਰੇ ਸੂਰਜ ਆਦਿਕ ਜਿਸ ਦੇ ਆਸਰੇ ਸਾਰੇ ਧਾਰਨ ਕੀਤੇ ਆਕਾਸ਼ੀ।
ਘਟ ਘਟ ਜਿਸ ਕਾ ਹੈ ਪ੍ਰਗਾਸ।
ਜਿਸ ਦਾ ਸਾਰਿਆਂ ਚੌਂ ਖਾਣੀਆਂ ਦੇ ਘਟਾਂ ਘਟਾਂ 'ਚ ਮਹਾਰਾਜ ਦਾ ਗਿਆਨ ਦਾ ਪ੍ਰਕਾਸ਼ ਹੈ।
ਜਿਸ ਸਿਮਰਤ ਪਤਿਤ ਪੁਨੀਤ ਹੋਏ।
ਜਿਸ ਵਾਹਿਗੁਰੂ ਦਾ ਭਜਨ ਕਰਕੇ ਪਾਪੀ ਜੀਵ ਵੀ ਪਵਿੱਤਰ ਹੋ ਜਾਂਦਾ ਹੈ।
ਅੰਤ ਕਾਲ ਫਿਰ ਫਿਰ ਨ ਰੋਏ।
ਇਹ ਅੰਤ ਦੇ ਵੇਲੇ ਮੁੜ ਮੁੜ ਕੇ ਫੇਰ ਰੋਣਾ ਨਹੀਂ ਪਵੇਗਾ। ਹਰ ਵਾਰੀ ਅੰਤ ਦੇ ਵੇਲੇ ਰੋਣਾ ਪੈਂਦਾ ਹੈ, 84 ਦੇ ਫੇਰਿਆਂ 'ਚ ਨਹੀਂ ਫਿਰਨਾ ਪਊ ਤੇ ਰੋਣਾ ਨਹੀਂ ਪਵੇਗਾ।
ਸਗਲ ਧਰਮ ਮੈਂ ਊਤਮ ਧਰਮ।
ਸਾਰਿਆਂ ਧਰਮਾਂ 'ਚ ਉੱਤਮ ਧਰਮ ਪੁੰਨ ਇਹ ਹੈ। ਸਾਰੇ ਜਿੰਨੇ ਧਰਮ ਲੋਕਾਂ ਨੇ ਕਿਸੇ ਨੇ ਕੋਈ ਧਰਮ ਮੰਨਿਆ, ਕਿਸੇ ਨੇ ਕੋਈ ਜੱਗ ਆਦਿਕ ਮੰਨੇ ਹੈ, ਕੋਈ ਧਰਮ ਆਪਦੇ ਵਰਨਾ ਸ਼ਰਮਾਂ ਦੇ ਮੰਨੇ ਹੈ, ਸਾਰਿਆਂ ਧਰਮਾਂ ਵਿੱਚੋਂ ਇਹੋ ਹੀ ਧਰਮ ਹੈ ਸ੍ਰੇਸ਼ਟ।
ਕਰਮ ਕਰਤੂਤ ਕੈ ਊਪਰ ਕਰਮ।
ਜਿੰਨੇ ਕਰਮਾਂ ਦੀ ਕਰਤੂਤ ਕਰਨੀ ਹੈ ਉਹਨਾਂ ਦੇ ਸਿਰੋਮਣੀ ਉੱਪਰ ਕਮਾਈ ਇਹ ਹੈ ਕਰਮ ਬਖਸ਼ਿਸ਼ ਵਾਲੀ।
ਜਿਸ ਕੋ ਚਾਹੈ ਸੁਰ ਨਰ ਦੇਵ।
ਜਿਸ ਨੂੰ ਸੁਰ ਦੇਵਤੇ ਨਰ ਦੇਵਤੇ ਸਾਰੇ ਚਾਹੁੰਦੇ ਹੈ ਕਿ ਸਾਨੂੰ ਪ੍ਰਾਪਤ ਹੋਵੇ।
ਸੰਤ ਸਭਾ ਕੀ ਲੱਗੋ ਸੇਵ।
ਹਾਂਜੀ, ਪੜ੍ਹੋ।
ਸੰਤ ਸਭਾ ਕੀ ਲੱਗੋ ਸੇਵ।
ਸੰਤਾਂ ਦੀ ਸਭਾ ਦੇ ਵਿੱਚ ਮਿਲ ਕਰਕੇ ਉਸ ਵਾਹਿਗੁਰੂ ਦੀ ਸੇਵਾ ਵਿੱਚ ਲੱਗੋ। ਜੇ ਸੰਗਤ ਨੂੰ ਸੁਰ ਨਰ ਦੇਵਤੇ ਸਾਰੇ ਚਾਹੁੰਦੇ ਹੈ, ਉਹ ਮਹਾਤਮਾ ਦੀ ਸਭਾ ਵਿੱਚ ਟਹਿਲ 'ਚ ਲੱਗੋ।
ਆਦਿ ਪੁਰਖ ਜਿਸ ਕੀਆ ਦਾਨ।
ਆਦਿ ਪੁਰਖ ਪਰਮੇਸ਼ਰ ਨੇ ਜਿਨ੍ਹਾਂ ਨੂੰ ਨਾਮ ਦਾ ਦਾਨ ਦੇਣਾ ਕੀਤਾ ਹੈ,
ਤਿਸ ਕੋ ਮਿਲਿਆ ਹਰ ਨਿਧਾਨ।
ਇਹ ਹਰੀ ਖਜ਼ਾਨਾ ਸਾਰੀਆਂ ਨਿਧੀਆਂ ਦਾ ਘਰ ਉਹਨਾਂ ਨੂੰ ਪਰਮੇਸ਼ਰ ਮਿਲਿਆ ਹੈ।
ਤਿਸ ਕੀ ਗਤ ਮਿਤ ਕਹੀ ਨਾ ਜਾਏ।
ਉਸ ਵਾਹਿਗੁਰੂ ਦੀ ਪ੍ਰਾਪਤੀ ਦੀ ਜਿਹੜੀ ਮਰਜ਼ਾਦਾ ਹੈ, ਸਾਧ ਸੰਗਤ ਜੀ ਕਥਨ ਨਹੀਂ ਕੀਤੀ ਜਾਂਦੀ ਹੈ।
ਨਾਨਕ ਜਨ ਨਾਨਕ ਜਨ ਹਰ ਹਰ ਧਿਆਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸਦੇ ਜਨ ਜਿਹੜੇ ਹੈ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਨੂੰ ਧਿਆਉਂਦੇ ਚਿੱਤ ਦੀ ਭਾਵਨਾ ਨਾਲ।
ਬਸੰਤ ਮਹੱਲਾ ਪੰਜਵਾ। ਮਨ ਤਨ ਭੀਤਰ ਲਾਗੀ ਪਿਆਸ।
ਜਿਨ੍ਹਾਂ ਦੇ ਮਨ 'ਚ ਵੀ ਤੇ ਤਨ ਦੇ ਅੰਦਰ ਮਹਾਰਾਜ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ।
ਗੁਰਦਿਆਲ ਪੂਰੀ ਮੇਰੀ ਆਸ।
ਜਗਿਆਸੂਆਂ ਦੇ ਮੁਖ ਦੁਆਰਾ ਕਹਿੰਦੇ ਸਾਡੇ ਮਨ ਤਨ 'ਚ ਮਹਾਰਾਜ ਦਰਸ਼ਨਾਂ ਦੀ ਪਿਆਸ ਲੱਗੀ ਸੀ, ਸਤਿਗੁਰੂ ਨਾਨਕ ਦੇਵ ਦਿਆਲੂ ਨੇ ਸਾਡੀ ਇਹ ਆਸ਼ਾ ਪੂਰੀ ਕਰ ਦਿੱਤੀ ਹੈ।
ਕਿਲਵਿਖ ਕਾਟੇ ਸਾਧ ਸੰਗ।
ਆਪ ਦੀ ਸਾਧ ਸੰਗਤ ਨਾਲ ਮਿਲਾ ਕਰਕੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਕੱਟ ਦਿੱਤੇ ਹਨ।
ਨਾਮ ਜਪਿਓ ਹਰ ਨਾਮ ਰੰਗ।
ਜਦੋਂ ਮਹਾਰਾਜ ਦਾ ਨਾਮ ਜਪਿਆ ਤੇ ਹਰੀ ਦੇ ਨਾਮ ਦਾ ਰੰਗ ਆਨੰਦ ਚੜ੍ਹ ਗਿਆ, ਰੰਗ ਪ੍ਰੇਮ ਆ ਗਿਆ।
ਗੁਰ ਪ੍ਰਸਾਦ ਬਸੰਤ ਬਨਾ।
ਸਤਿਗੁਰਾਂ ਦੀ ਕਿਰਪਾ ਕਰਕੇ ਬਸੰਤ ਆਨੰਦ ਬਣ ਗਿਆ ਹੈ।
ਚਰਨ ਕਮਲ ਹਿਰਦੈ ਉਰ ਧਾਰੇ।
ਹਜ਼ੂਰ ਦੇ ਚਰਨ ਜੋ ਕਵਲਵਤ ਪ੍ਰਕਾਸ਼ਮੈ ਹੈ, ਚਰਨ ਅਧਿਸ਼ਟਾਨ ਸਰੂਪ ਜੋ ਪਰਮੇਸ਼ਰ ਕਵਲ ਦੀ ਨਿਆਈ ਨਿਰਲੇਪ ਹੈ, ਉਹ ਹਿਰਦੇ 'ਚ ਵਸਾਇਆ।
ਸਦਾ ਸਦਾ ਹਰ ਜਸ ਸੁਨਾ।
ਸਦਾ ਸਦਾ ਮਹਾਰਾਜ ਦੇ ਜਸ Kirtan ਨੂੰ ਸੰਗਤ 'ਚ ਮਿਲ ਕੇ ਸੁਣਨਾ ਕੀਤਾ।
ਰਹਾਉ। ਸਮਰੱਥ ਸੁਆਮੀ ਕਾਰਨ ਕਰਨਾ।
ਉਹ ਸਰਬ ਕਲਾ ਸਮਰੱਥ ਹੈ, ਮਾਲਕ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ।
ਮੋਹਿ ਅਨਾਥ ਪ੍ਰਭ ਤੇਰੀ ਸਰਣਾ।
ਹੇ ਮਹਾਰਾਜ, ਮੈਂ ਅਨਾਥ ਗਰੀਬ ਹਾਂ, ਆਪ ਜੀ ਵਾਹਿਗੁਰੂ ਜੀ ਸ਼ਰਨ ਲਈ ਹੈ।
ਜੀ ਜੰਤ ਤੇਰੇ ਆਧਾਰ।
ਇਹ ਜਿੰਨੇ ਛੋਟੇ ਵੱਡੇ ਜੀ ਜੰਤ ਜੀਵਾਂ ਰੂਪੀ ਬਾਜੇ ਹੈ, ਜੀ ਮਾਤਰ ਸਾਰੇ ਤੇਰੇ ਆਸਰੇ ਹੀ ਹਨ।
ਕਰ ਕਿਰਪਾ ਪ੍ਰਭ ਲੇਹ ਨਿਸਤਾਰ।
ਕਿਰਪਾ ਕਰਕੇ ਮਹਾਰਾਜ ਇਹਨਾਂ ਜੀਆਂ ਨੂੰ ਤਾਰ ਲਾ ਸੰਸਾਰ ਤੋਂ।
ਭਵ ਖੰਡਨ ਦੁਖ ਨਾਸ ਦੇਵ।
ਹੇ ਮਹਾਰਾਜ, ਜੰਮਣ ਮਰਨ ਦੇ ਭੈ ਨੂੰ ਕੱਟਣ ਵਾਲਾ ਹੈ ਅਤੇ ਸੱਚੇ ਪਾਤਸ਼ਾਹ ਗਰਭ ਦੇ ਦੁੱਖ ਨੂੰ ਵੀ ਨਾਸ ਕਰਨ ਵਾਲਾ ਹੈ ਅਤੇ ਭਵ ਖੰਡਨ ਭੈ ਨੂੰ ਵੀ ਮੇਟਣ ਵਾਲਾ, ਸੱਤ ਪ੍ਰਕਾਰ ਦੇ ਭੈ ਨੂੰ ਮੇਟਣ ਵਾਲਾ ਹੈ, ਜੰਮ ਮਰਨ ਦੇ ਦੁੱਖ ਨੂੰ ਨਾਸ ਕਰਨ ਵਾਲਾ ਹੈ। ਹੇ ਦੇਵ ਪ੍ਰਕਾਸ਼ ਰੂਪ ਬ੍ਰਹਮ ਰਾਜਾ ਰੂਪ,
ਸੁਰ ਨਰ ਮੁਨਿ ਜਨ ਤਾਕੀ ਸੇਵ।
ਤਿਸ ਆਪ ਦੀ ਮਹਾਰਾਜ ਦੇਵਤੇ ਵੀ, ਮਨੁੱਖ ਵੀ, ਮੁਨੀ ਵੀ, ਭਗਤ ਵੀ, ਸਾਰੇ ਆਪ ਦੀ ਸੇਵਾ ਭਗਤੀ 'ਚ ਲੱਗੇ ਹੋਏ ਹਨ।
ਧਰਨ ਆਕਾਸ ਜਾ ਕੀ ਕਲਾ ਮਾਹੇ।
ਹੇ ਮਹਾਰਾਜ, ਧਰਤੀ ਤੇ ਆਕਾਸ਼ ਆਦਿ ਜਿਸ ਆਪ ਦੀ ਕਲਾ ਸ਼ਕਤੀ ਵਿੱਚ ਸਾਰੇ ਖਲੋਤੇ ਹਨ, ਬਿਨਥੰਮਾ ਗਗਨ ਰਹਾਇਆ।
ਤੇਰਾ ਦੀਆ ਸਭ ਜੰਤ ਖਾਹੇ।
ਜਿੰਨੇ ਜੀ ਜੰਤ ਹਨ ਮਹਾਰਾਜ, ਉਹਦਾ ਦਿੱਤਾ ਹੋਇਆ ਦਾਨ ਹੀ ਖਾਂਦੇ ਭੋਗਦੇ ਹਨ।
ਅੰਤਰ ਜਾਮੀ ਪ੍ਰਭ ਦਇਆਲ।
ਹੇ ਸਾਰਿਆਂ ਦੇ ਹਿਰਦੇ ਦੇ ਜਾਣਨ ਵਾਲੇ, ਹੇ ਅਕਾਲ ਪੁਰਖ ਸਮਰੱਥ, ਹੇ ਦਇਆ ਦੇ ਘਰ,
ਆਪਣੇ ਦਾਸ ਕੋ ਨਦਰ ਨਿਹਾਲ।
ਆਪ ਦੇ ਸੇਵਕਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਨਿਹਾਲ ਦੇਖਣਾ ਕਰੋ, ਸਾਨੂੰ ਨਿਹਾਲ ਕਰ ਦਿਓ ਆਪਦੇ ਸੇਵਕਾਂ ਨੂੰ।
ਕਰ ਕਿਰਪਾ ਮੋਹਿ ਦੇਹੁ ਦਾਨ।
ਹੇ ਮਹਾਰਾਜ, ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਆਪਦਾ ਅੰਮ੍ਰਿਤ ਨਾਮ ਦਾ ਦਾਨ ਬਖਸ਼ੋ ਜੀ।
ਜਪ ਜੀਵੈ ਨਾਨਕ ਤੇਰੋ ਨਾਮ।
ਸਤਿਗੁਰੂ ਜੀ ਕਹਿੰਦੇ ਨੇ ਆਪਦੇ ਨਾਮ ਨੂੰ ਜਪ ਜਪ ਕੇ ਜਿਉਂਦੇ ਹੋਈਏ ਸੱਚੇ ਪਾਤਸ਼ਾਹ ਜੀ।